ਅੱਜ ਇਹਦਾ ਕੀਤਾ ਉਦਘਾਟਨ। ਇਹ ਸੰਗਤੀ ਵਾਲੇ ਤੋਂ ਦਿਆਲਪੁਰਾ ਰਜਵਾਹਾ ਚੱਲਦਾ ਹੈ, ਜਿਹਦੇ ਨਾਲ 8 ਪਿੰਡਾਂ ਦੀ ਕਰੀਬ ਆਪਣਾ 7881 ਏਕੜ ਰਕਬੇ ਦੀ ਸਿੰਚਾਈ ਹੁੰਦੀ ਹੈ। ਇਹ ਰਜਵਾਹਾ ਬਹੁਤ ਪੁਰਾਣਾ ਬਣਿਆ ਹੋਇਆ ਸੀ ਤੇ ਇਸ ਰਜਵਾਹੇ ਦੇ ਵਿੱਚ ਜਿਹੜਾ ਇੱਟਾਂ ਦਾ ਬਣਿਆ ਸੀ, ਸਮੇਂ-ਸਮੇਂ ਤੇ ਘਾਹ ਉੱਗ ਗਿਆ, ਹੋਰ ਹੋ ਗਿਆ ਤੇ ਇਹ ਰਜਵਾਹਾ ਮੈਂ ਇਹ ਵੀ ਕਹਿ ਸਕਦਾ ਪੂਰੀ ਸਟਰੈਂਥਨਿੰਗ ਹੈ ਨਹੀਂ ਸੀ ਇਸ ਦੀ। ਜਦੋਂ ਇਹ 'ਚ ਪਾਣੀ ਪੂਰਾ ਛੱਡਦੇ ਸੀ ਤਾਂ ਰਜਵਾਹਾ ਅਕਸਰ ਟੁੱਟ ਜਾਂਦਾ ਸੀ। ਸੋ ਇਹ ਬਹੁਤ ਲੰਬੇ ਸਮੇਂ ਤੋਂ ਲੋਕਾਂ ਦੀ ਮੰਗ ਸੀ ਤੇ ਇਹ ਰਜਵਾਹਾ ਹੁਣ ਜਿਹਦਾ ਐਸਟੀਮੇਟ 4 ਕਰੋੜ ਕਰੀਬ 94 ਲੱਖ ਦਾ ਸੀ, ਪਰ ਇਹ 4 ਕਰੋੜ ਦੇ ਵਿੱਚ ਬਣਾਇਆ ਗਿਆ। ਹੁਣ ਸੰਗਤੀ ਵਾਲੇ ਤੋਂ ਲੈ ਕੇ 4 ਪੁਲ ਵੀ ਇਹ 'ਤੇ ਬਣਾਏ ਗਏ ਨੇ। ਜਿੱਥੇ ਵੀ ਲੋਕਾਂ ਦੀ ਡਿਮਾਂਡ ਸੀ ਕਿ ਇੱਥੇ ਪੁਲ ਬਣਾਏ ਜਾਣ, ਉੱਥੇ ਪੁਲ ਬਣਾਏ ਗਏ ਨੇ ਤੇ ਸਾਰਾ ਕੰਕਰੀਟ ਦਾ ਕੀਤਾ। ਇਸ ਖਾਈ ਵਾਲੇ ਰਸਤੇ ਤੱਕ ਤਾਂ ਕੰਕਰੀਟ ਦਾ ਇਹ ਆਪਣਾ ਰਜਵਾਹਾ ਹੋ ਗਿਆ। ਇਸ ਤੋਂ ਬਾਅਦ ਵਾਟਰ ਬਾਕਸ ਤੱਕ ਇਹ ਜਿਹੜਾ ਜਾਂਦਾ ਸੀ, ਉੱਥੇ ਅੰਡਰਗਰਾਊਂਡ ਪਾਈਪ ਪਾਤੇ। ਅੰਡਰਗਰਾਊਂਡ ਪਾਈਪ ਨਹੀਂ ਪਾਏ ਇਕੱਲੇ, ਉਹਦੇ ਉੱਪਰ ਬਕਾਇਦਾ ਸੜਕ ਹੈ ਜਿਹੜੀ ਉਹ ਬਣਾ ਕੇ ਇੰਟਰਲੋਕ ਟਾਈਲਾਂ ਲਾਈਆਂ ਨੇ। ਹੁਣ ਇਹ ਸੜਕ ਕਰੀਬ 35 ਫੁੱਟ ਚੌੜੀ ਹੈ ਜਿਹੜੀ ਸੜਕ ਹੋ ਗਈ। ਦੋਹੇ ਪਾਸੇ ਦੇ ਜਿਹੜੇ ਖੇਤ ਸੀ ਉਹਨਾਂ ਨੂੰ ਬਹੁਤ ਦਿੱਕਤ ਸੀ। ਰਸਤਾ ਇੰਨਾ ਕੁ ਸੀ ਕਿ ਇੱਕ ਗੱਡੀ ਵੀ ਮੁਸ਼ਕਲ ਨਾਲ ਲੰਘਦੀ ਸੀ, ਅਕਸਰ ਐਕਸੀਡੈਂਟ ਵੀ ਹੁੰਦੇ ਰਹਿੰਦੇ ਸੀ। ਹੁਣ ਇਹ ਸ਼ਹਿਰ ਦਾ ਇੱਕ ਕਿਸਮ ਦਾ ਬਾਈਪਾਸ ਵੀ ਬਣ ਗਿਆ ਤੇ ਜ਼ਮੀਨਾਂ ਵਾਲਿਆਂ ਨੂੰ ਵੀ ਫਾਇਦਾ ਹੋ ਗਿਆ ਤੇ ਸਾਰੇ ਲੋਕਾਂ ਨੂੰ ਜਿਹੜੇ ਇੱਧਰ ਅੜਕਵਾਸ ਹੈ, ਇੱਧਰ ਖਾਈ ਹੈ, ਸਾਰੇ ਪਿੰਡਾਂ ਨੂੰ ਇਹਦਾ ਬਹੁਤ ਵੱਡਾ ਜਿਹੜਾ ਲਾਭ ਹੈ ਉਹ ਹੋਇਆ। ਸੋ ਅੱਜ ਇਹਦਾ ਉਦਘਾਟਨ ਕਰਕੇ ਲੋਕਾਂ ਦੇ ਹਵਾਲੇ ਕੀਤਾ।
ਇਹਦੇ ਨਾਲ ਜੀ ਸ਼ਹਿਰ ਦੇ ਵਿੱਚ ਜਿਹੜਾ ਵਾਟਰ ਵਰਕਸ ਦਾ ਪਾਣੀ ਆ, ਉਹਦਾ ਵੀ ਸਮੱਸਿਆ ਹੱਲ ਹੋਈ ਹੈ?
ਦੇਖੋ, 10% ਅਸੀਂ ਇਹਦੀ ਕਪੈਸਿਟੀ ਵਧਾਤੀ ਹੈ ਰਜਵਾਹੇ ਦੀ। ਤੇ ਜਿਹੜੀ ਵਾਟਰ ਬਾਕਸ ਦੀ ਗੱਲ ਹੈ, ਵਾਟਰ ਬਾਕਸ ਸਾਡਾ 2 ਟੈਂਕ ਪਹਿਲਾਂ ਬਣੇ ਹੋਏ ਆ, ਉੱਥੇ ਇੱਕ ਟੈਂਕ ਹੋਰ ਵੀ ਬਣਾਉਣਾ ਹੈ। ਇਹਦੇ ਨਾਲ ਜਦੋਂ ਰਜਵਾਹੇ ਦੀ ਕਪੈਸਿਟੀ ਪੂਰੀ ਹੋ ਗਈ, ਪਹਿਲਾਂ ਪਾਣੀ ਦੀ ਦਿੱਕਤ ਨਹੀਂ ਆਉਣੀ। ਅਸੀਂ ਉੱਥੇ ਟੈਂਕ ਦੀ ਵੀ ਪ੍ਰੋਵੀਜ਼ਨ ਹੋਰ ਕੀਤੀ ਹੈ। ਪਰ ਪਿਛਲੇ ਸਮਿਆਂ ਦੇ ਵਿੱਚ ਲੋਕਾਂ ਨੂੰ ਭਰਮਾਉਣ ਦੀ ਖਾਤਰ ਸਿਰਫ ਤੇ ਸਿਰਫ ਵੋਟਾਂ ਦੀ ਰਾਜਨੀਤੀ ਕਰਕੇ ਇੱਕ ਅਜਿਹਾ ਡਰਾਮਾ ਕੀਤਾ ਗਿਆ ਸੀ ਕਿ ਅਸੀਂ ਨਹਿਰ ਤੋਂ ਪਾਣੀ ਲੈ ਕੇ ਆਵਾਂਗੇ। 35 ਲੱਖ ਰੁਪਏ ਦੇ ਪਾਈਪ ਦੱਬ ਤੇ, ਮੋਗਾ ਮਨਜ਼ੂਰ ਨਹੀਂ ਕਰਾਇਆ। 35 ਲੱਖ ਦੇ ਪਾਈਪ ਦੱਬ ਤੇ, ਪਾਣੀ ਪਾਵਾਂਗੇ ਕਿਵੇਂ, ਕੋਈ ਪ੍ਰਪੋਜ਼ਲ ਨਹੀਂ ਹੈਗੀ। ਉਹੀ ਬਸ ਕਾਗਜ਼ਾਂ ਦੇ ਵਿੱਚ ਹੀ ਸਾਰਾ ਕੁਝ ਕਰਕੇ, ਸਿਰਫ ਤੇ ਸਿਰਫ ਇਸ ਕਰਕੇ ਕਿ ਇਲੈਕਸ਼ਨ ਦੇ ਦੌਰਾਨ ਅਸੀਂ ਨੂੰ ਕਿਤੇ ਲੋਕੀ ਵੋਟਾਂ ਪਾ ਦੇਣਗੇ। ਮਤਲਬ ਮੈਂ ਤਾਂ ਬੜਾ ਹੈਰਾਨ ਆ ਕਿ ਸਰਕਾਰ ਦਾ 35 ਲੱਖ ਰੁਪਏ ਉੱਥੇ ਧਰਤੀ 'ਚ ਦੱਬਤਾ, ਪਰ ਇਹ ਕੰਮ ਪ੍ਰੈਕਟੀਕਲੀ ਹੈ। ਹੁਣ ਜਦੋਂ ਇਸ ਰਜਵਾਹੇ ਦਾ ਪਾਣੀ ਉੱਥੇ ਪਏਗਾ ਤਾਂ ਪਾਣੀ ਦੀ ਕੋਈ ਕਮੀ ਨਹੀਂ ਰਹਿਣੀ ਤੇ ਸ਼ਹਿਰ ਦੇ ਵਿੱਚ ਅਸੀਂ ਸਾਰਾ ਜਿਹੜਾ ਨਹਿਰੀ ਪਾਣੀ ਆ ਉਹ ਸਪਲਾਈ ਕਰਾਂਗੇ।